ਮੈਂ ਮਨਜੀਤ ਸਿੰਘ ਧਨੇਰ, ਸੂਬਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ। ਅੱਜ ਅਸੀਂ ਮੰਡੀ ਮੁੱਲਾਂਪੁਰ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਵੱਲੋਂ ਹੜ੍ਹ ਪੀੜਤਾਂ ਦੇ ਮਸਲੇ ਤੇ 12ਵੀਂ ਮੀਟਿੰਗ ਸੱਦੀ ਸੀ, ਜਿਹਦੇ ਵਿੱਚ ਅਸੀਂ ਹਮਾਇਤੀ ਜਥੇਬੰਦੀਆਂ ਨੂੰ ਵੀ ਸੱਦਾ ਦਿੱਤਾ ਸੀ, ਜਿਹਦੇ ਵਿੱਚ ਪੰਜ ਛੇ ਜਥੇਬੰਦੀਆਂ ਹਮਾਇਤੀ ਵੀ ਆਈਆਂ, ਜਿਹਦੇ ਵਿੱਚ ਟੀਚਰਾਂ ਦੀ ਜਥੇਬੰਦੀ, ਬਿਜਲੀ ਮੁਲਾਜ਼ਮਾਂ ਦੀ ਜਥੇਬੰਦੀ, ਸਨਅਤੀ ਮਜ਼ਦੂਰਾਂ ਦੀ ਜਥੇਬੰਦੀ, ਜਮਹੂਰੀ ਅਧਿਕਾਰ ਸਭਾ ਜਾਂ ਹੋਰ ਵੀ ਕਈ ਸਾਥੀ, ਮਤਲਬ ਆਪਣੇ ਜਿਹੜੇ ਡਾਕਟਰ ਆ ਵਟਰਨਰੀ ਵਾਲੇ, ਉਹਨਾਂ ਦੀ ਜਥੇਬੰਦੀ ਦੇ ਆਗੂ ਵੀ ਸ਼ਾਮਲ ਹੋਏ। ਅਸੀਂ ਚਾਹੁੰਦੇ ਸੀ ਵੀ ਹੜ੍ਹ ਪੀੜਤਾਂ ਦੇ ਮੁੱਦੇ ਤੇ ਲੋਕਾਂ ਨੂੰ ਦਿਮਾਗੀ ਤਿਆਰੀ ਵੀ ਕਰਾਈ ਜਾਵੇ ਵੀ ਹੜ੍ਹ ਆਉਂਦੇ ਕਿਉਂ ਐ। ਅਸੀਂ ਇਹ ਲੋਕਾਂ ਨੂੰ ਦੱਸਿਆ ਹੈ ਵੀ ਇਹ ਕੁਦਰਤੀ ਕਰੋਪੀ ਨਹੀਂ ਹੈਗੀ, ਇਹ ਸਰਕਾਰਾਂ ਦੀ ਕਰੋਪੀ, ਮਤਲਬ ਤੁਹਾਨੂੰ ਉਜਾੜ ਸਕਦੀਆਂ, ਉੱਜੜੇ ਹੋਇਆਂ ਨੂੰ ਨਿਗੂਣੀ ਰਾਹਤ ਦੇ ਕੇ ਉਹ ਆਪਦੀ ਭੱਲ ਬਣਾਉਂਦੀਆਂ ਨੇ ਵੀ ਅਸੀਂ ਲੋਕਾਂ ਪੱਖੀ ਆ, ਉੱਜੜੇ ਹੋਏ ਲੋਕਾਂ ਨੂੰ ਅਸੀਂ ਵਸਾਉਣ ਲੱਗੇ ਆ। ਇਹ ਸਰਕਾਰਾਂ ਦਾ ਪਰਦਾ ਚਾਕ ਅਸੀਂ ਲੋਕਾਂ ਦੇ ਵਿੱਚ ਕੀਤਾ ਹੈ ਤੇ ਜਿਹੜਾ ਉਦੂੰ ਗਾਹਾਂ ਸਾਡੇ ਕਾਡਰ ਹੈ ਜਿਹੜਾ ਉਹ ਲੋਕਾਂ ਦੇ ਵਿੱਚ ਹੋਰ ਲੈ ਕੇ ਜਾਊਗਾ। ਇਦੂੰ ਅੱਗੇ ਫੌਰੀ ਤੌਰ ਤੇ ਸਾਡੀ ਜਥੇਬੰਦੀ ਸਹਿਯੋਗੀ ਜਥੇਬੰਦੀਆਂ ਨਾਲ ਰਲ ਕੇ ਕੀ ਕਰ ਸਕਦੀ ਹੈ ਹੜ੍ਹ ਪੀੜਤ ਇਲਾਕੇ ਦੇ ਵਿੱਚ। ਭਾਵੇਂ ਅਸੀਂ ਉਦੋਂ ਤੋਂ ਜੁੜੇ ਹੋਏ ਆ, ਉਦੋਂ ਹਰਾ ਚਾਰਾ, ਨੀਰਾ, ਹੋਰ ਸੌਦਾ ਪੱਤਾ ਅਸੀਂ ਪਿੰਡਾਂ ਦੇ ਵਿੱਚੋਂ ਇਕੱਠੇ ਕਰ ਕਰ ਭੇਜੇ ਆ, ਪਰ ਅੱਜ ਦੀ ਜਿਹੜੀ ਹਾਲਤ ਬਣੀ ਹੈ, ਜਿੱਥੇ ਅਸੀਂ ਭੇਜੇ ਆ, ਉੱਥੇ ਪੰਜਾਬ ਦੇ ਹੋਰ ਬਹੁਤ ਸਾਰੇ ਅਦਾਰਿਆਂ ਨੇ ਬਾਹਰਲੇ ਸੂਬਿਆਂ ਤੋਂ ਆ ਕੇ ਵੀ, ਹਰਿਆਣਾ, ਰਾਜਸਥਾਨ, ਯੂਪੀ ਦੇ ਕੱਲ੍ਹ ਸਾਡੇ ਰਾਹੀਂ ਮਤਲਬ ਕਿਸਾਨ ਆ ਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਦੇ ਜਿਹੜੇ ਬੈਨਰ ਤੇ ਆਏ ਸੀ, ਉਹ 1000 ਮੱਛਰਦਾਨੀ ਦੇ ਕੇ ਗਏ ਆ ਆਪਣੇ ਫਾਜ਼ਿਲਕਾ ਏਰੀਏ ਦੇ ਵਿੱਚ। ਇਦਾਂ ਹੀ ਬਹੁਤ ਸੰਸਥਾਵਾਂ ਨੇ ਵੀ ਇਸ ਗੱਲ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਆ। ਇਹ ਠੀਕ ਹੈ ਵੀ ਜਦੋਂ ਸਾਡੇ ਤੇ ਬਿਪਤਾ ਪੈਂਦੀ ਹੈ, ਅਸੀਂ ਲੋਕ ਖੜਦੇ ਹਾਂ, ਪਰ ਸਾਡੇ ਤੇ ਬਿਪਤਾ ਪੈਂਦੀ ਕਿਉਂ ਹੈ? ਇਹ ਸਰਕਾਰਾਂ ਦੀ ਨਲਾਇਕੀ ਨੂੰ ਅਸੀਂ ਲੋਕਾਂ ਦੇ ਵਿੱਚ ਨੰਗਾ ਕਰਨਾ ਹੈ। ਤੇ ਜਿਹੜੇ ਅੱਜ ਕਿਹਾ ਜਾ ਸਕਦਾ ਹੈ, ਜੇ ਸਾਡੀ ਸਰਕਾਰ ਆ ਗਈ ਤਾਂ ਅਸੀਂ ਕੰਕਰੀਟ ਦੇ ਬੰਨ੍ਹ ਬਣਾ ਦਿਆਂਗੇ। ਉਹਨਾਂ ਦੀ ਸਰਕਾਰ ਪਹਿਲਾਂ 20-25 ਸਾਲ ਇੱਥੋਂ ਰਹਿ ਕੇ ਗਈ ਆ, ਉਦੋਂ ਕੰਕਰੀਟ ਮੁੱਕਿਆ ਨਹੀਂ ਸੀ ਹੋਇਆ। ਅਸੀਂ ਲੋਕਾਂ ਨੂੰ ਇਹ ਗੱਲਾਂ ਸਿਖਾਉਣੀਆਂ। ਇਹਨਾਂ ਇਹ ਸਾਰੇ ਮਤਲਬ ਇੱਕੋ ਜਿਹਾ ਡੰਗ ਮਾਰਦੇ ਆ ਲੋਕਾਂ ਦੇ। ਇਹਨਾਂ ਨੂੰ ਛੱਡ ਕੇ ਲੋਕ ਤਾਕਤ ਦੇ ਜ਼ਰੀਏ, ਜਿੱਥੇ ਕਿਸਾਨਾਂ ਮਜ਼ਦੂਰਾਂ ਦੀ ਤਾਕਤ ਹੈ ਜਿਹੜੀ, ਉਹਦੇ ਜ਼ਰੀਏ ਆਪਾਂ ਕੀ ਕਰ ਸਕਦੇ ਹਾਂ? ਉਹ ਜਿਹੜੇ ਉੱਜੜੇ ਹੋਏ ਪਿੰਡ ਆ, ਉੱਜੜੇ ਹੋਏ ਖੇਤ ਆ, ਜਿਹਦੇ 'ਚ ਮਜ਼ਦੂਰ ਵੀ ਨੇ, ਛੋਟੇ ਦੁਕਾਨਦਾਰ ਵੀ ਆ, ਉਹਨਾਂ ਨੂੰ ਅਸੀਂ ਕੀ ਦੇ ਸਕਦੇ ਹਾਂ, ਕਿਸਾਨਾਂ ਨੂੰ ਕੀ ਦੇ ਸਕਦੇ ਹਾਂ? ਅਸੀਂ ਉਹ ਜਦ ਫੈਸਲਾ ਕੀਤਾ, ਅਸੀਂ ਇਹ ਲਾਇਆ ਵੀ ਸਾਡੇ ਪਿੰਡਾਂ ਦੇ ਵਿੱਚ ਜਾ ਕੇ ਕਿਸਾਨ ਜਿਹੜਾ ਕਣਕ ਦੇ ਥੱਲੇ ਰੇਹ ਪੈਂਦਾ, ਉਹ 12-32-16 ਹੋ ਸਕਦਾ, ਉਹ ਡੀਏਪੀ ਹੋ ਸਕਦਾ। ਉਹ ਸਾਡੇ ਪਿੰਡਾਂ ਦੇ ਵਿੱਚੋਂ ਸਾਡੀਆਂ ਇਕਾਈਆਂ ਲੋਕਾਂ ਨੂੰ ਪ੍ਰੇਰ ਕੇ ਕਲੈਕਸ਼ਨ ਕਰਨਗੀਆਂ। ਕਣਕ ਦਾ ਬੀ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਅਸੀਂ ਕਹਾਂਗੇ ਵੀ ਯਾਰ ਇੱਕ ਇੱਕ ਬੋਰੀ, ਇੱਕ ਇੱਕ ਕਿੱਲੇ ਦਾ ਬੀ ਇੱਕ ਘਰ ਦੇ ਸਕਦਾ। ਉਹ ਸਾਡੇ ਕੋਲੇ 25 ਤਰੀਕ ਤਾਈਂ ਸਾਰੀ ਰਿਪੋਰਟ ਆ ਜੂਗੀ। ਤੇ ਨਾਲ ਦੀ ਨਾਲ ਸਾਡੋਂ ਬਹੁਤ ਲੋਕ ਇਹ ਮੰਗ ਕਰ ਰਹੇ ਸੀ ਵੀ ਮਤਲਬ ਕੋਈ ਸਾਂਝਾ ਖਾਤਾ ਹੋਵੇ। ਅਸੀਂ ਕੱਲ੍ਹ ਜਾਂ ਪਰਸੋਂ ਦੇ ਵਿੱਚ ਮਤਲਬ ਭਾਰਤੀ ਕਿਸਾਨ ਯੂਨੀਅਨ ਦਾ ਸਾਂਝਾ ਖਾਤਾ ਤਿੰਨ ਬੰਦਿਆਂ ਦੇ ਨਾਂ ਤੇ ਜਿਹੜਾ ਫੈਸਲਾ ਹੋਇਆ ਅੱਜ, ਦਾਸ ਮਨਜੀਤ ਸਿੰਘ ਧਨੇਰ, ਸੀਨੀਅਰ ਮੀਤ ਪ੍ਰਧਾਨ ਗੁਰਦੀਪ ਸਿੰਘ ਰਾਮਪੁਰਾ ਤੇ ਸਾਡੇ ਪੰਜਾਬ ਦੇ ਖਜ਼ਾਨਚੀ ਗੁਰਦੇਵ ਸਿੰਘ ਮੰਗੇਵਾਲ, ਤਿੰਨਾਂ ਦੇ ਨਾਂ ਤੇ ਅਸੀਂ ਖਾਤਾ ਇਸ਼ੂ ਕਰਾਂਗੇ। ਲੋਕਾਂ ਨੂੰ ਅਪੀਲ ਕਰਾਂਗੇ, ਜਿਹੜੇ ਬਾਹਰਲੇ ਸਾਡੇ ਸਮਰਥਕ ਬੈਠੇ ਆ, ਪਿੰਡਾਂ ਦੇ ਵਿੱਚ, ਪੰਜਾਬ ਦੇ ਵਿੱਚ, ਹੋਰ ਸੂਬਿਆਂ ਦੇ ਵਿੱਚ ਜਿਹੜੇ ਸਾਡੇ ਹਮਾਇਤੀ ਲੋਕ ਬੈਠੇ ਆ, ਉਹ ਭਾਰਤੀ ਕਿਸਾਨ ਯੂਨੀਅਨ ਦੇ ਖਾਤੇ ਵਿੱਚ ਇਹ ਫੰਡ ਜ਼ਰੂਰ ਪਾਉਣ। ਇਹ ਕੱਲਾ ਜਿਹੜਾ ਫੰਡ ਆ, ਇਹ ਕੱਲਾ ਹੜ੍ਹ ਪੀੜਤ ਰਾਹਤ ਵਾਸਤੇ ਆ। ਖੁਦ ਅਸੀਂ ਇਹ ਸੋਚਦੇ ਹਾਂ ਵੀ ਜਿਹੜੇ ਟਰੈਕਟਰ ਲੈ ਕੇ ਜਾਣੇ ਆ, ਟਰੈਕਟਰਾਂ ਦੇ ਵਿੱਚ ਜਿਹੜਾ ਡੀਜ਼ਲ ਪੈਣਾ, ਉਹ ਤਾਂ ਪੈਸਿਆਂ ਤੋਂ ਬਿਨਾਂ ਆਉਣਾ ਨਹੀਂ। ਰੇਹ ਤੇਲ ਅਸੀਂ ਲੋਕਾਂ ਤੋਂ ਇਕੱਠਾ ਕਰਾਂਗੇ ਤੇ ਜਿਹੜੇ ਬਾਕੀ ਸਾਡੇ ਦੋਸਤ ਨੇ, ਉਹ ਮਤਲਬ ਸਾਡੇ ਖਾਤੇ ਦੇ ਵਿੱਚ ਡੀਜ਼ਲ ਵਾਸਤੇ ਇਹ ਸਹਾਇਤਾ ਭੇਜਣ। ਹਰੇ ਚਾਰੇ ਦਾ ਵੀ ਅਸੀਂ ਹੋਰ ਵੀ ਪ੍ਰਬੰਧ ਕੀਤਾ ਹੋਇਆ, ਪਹਿਲਾਂ ਵੀ ਕਰਿਆ, ਹਰਾ ਚਾਰਾ ਵੀ ਲੈ ਕੇ ਜਾਵਾਂਗੇ, ਫੀਡ ਵੀ ਲੈ ਕੇ ਜਾਵਾਂਗੇ, ਪਰ ਅਜੇ 10-12 ਦਿਨ ਅਸੀਂ ਪਿੰਡਾਂ ਦੇ ਵਿੱਚ ਕਲੈਕਸ਼ਨ ਵਾਸਤੇ ਲਾਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਰਹਿੰਦੀ ਗੱਲ ਗੁਰਦੀਪ ਸਿੰਘ ਰਾਮਪੁਰਾ ਕਰਨਗੇ।
ਮੈਂ ਗੁਰਦੀਪ ਸਿੰਘ, ਸੂਬਾ ਸੀਨੀਅਰ ਮੀਤ ਪ੍ਰਧਾਨ ਬੀਕੇਯੂ ਡਕੌਂਦਾ। ਅੱਜ ਅਸੀਂ ਹਮਖਿਆਲੀ ਜਥੇਬੰਦੀਆਂ ਤੇ ਬੀਕੇਯੂ ਡਕੌਂਦਾ ਵੱਲੋਂ ਗੁਰਸਰਨ ਭਾਜੀ ਭਵਨ ਮੁੱਲਾਂਪੁਰ ਮੀਟਿੰਗ ਸੱਦੀ ਸੀ, ਜਿਹਦੇ 'ਚ ਸਾਰਿਆਂ ਦੀ ਇਹ ਸਹਿਮਤੀ ਬਣੀ ਹੈ ਕਿ ਹੜ੍ਹ ਆ ਜਿਹੜੇ ਉਹ ਕੁਦਰਤੀ ਕਰੋਪੀ ਨਹੀਂ। ਇੱਥੋਂ ਦੇ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਵੱਲੋਂ ਅੰਨ੍ਹੇਵਾਹ ਮੁਨਾਫੇ ਕਮਾਉਣ ਖਾਤਰ ਵੱਡੀ ਪੱਧਰ ਜਿਹੜੀ ਸਨਅਤ ਲਾਈ ਜਾ ਰਹੀ ਆ, ਪਹਾੜਾਂ ਨੂੰ ਕੱਟਿਆ ਜਾ ਰਿਹਾ, ਜੰਗਲਾਂ ਨੂੰ ਕੱਟਿਆ ਜਾ ਰਿਹਾ, ਵਾਤਾਵਰਨ ਨੂੰ ਖਰਾਬ ਕੀਤਾ ਜਾ ਰਿਹਾ, ਜਿਹਦੇ ਨਾਲ ਮਤਲਬ ਬਹੁਤ ਤਾਪਮਾਨ ਵੱਧ ਰਿਹਾ ਧਰਤੀ ਦੇ ਉੱਤੇ, ਜਿਹਦੇ ਕਾਰਨ ਇਹ ਹੜ੍ਹ ਆ ਰਹੇ ਨੇ। ਇਹ ਅਸੀਂ ਮਤਲਬ ਕਾਰਪੋਰੇਟ ਘਰਾਣਿਆਂ ਤੇ ਇਹਨਾਂ ਨੂੰ ਦੋਸ਼ੀ ਅੱਜ ਸਾਰੇ ਇਸ ਮੀਟਿੰਗ 'ਚ ਮੰਨਿਆ। ਦੂਜਾ, ਜਿਹੜੀ ਇੱਥੇ ਦੀ ਸਰਕਾਰ ਹੈ, ਜਿਹੜਾ ਅੱਜ ਤੋਂ ਸਦੀਆਂ ਪਹਿਲਾਂ ਡੈਮ ਬਣੇ ਆ ਜਾਂ ਕੋਈ ਮਤਲਬ ਨਾਲੇ ਬਣੇ ਆ, ਦਰਿਆ ਬਣੇ ਆ, ਉਹਦੀ ਮਤਲਬ ਗਾਰ ਨਾ ਕੱਢਣੀ ਜਾਂ ਮਤਲਬ ਸਫਾਈ ਨਾ ਕਰਨੀ ਦਰਿਆਵਾਂ ਦੀ, ਡੈਮਾਂ ਦੀ ਸਫਾਈ ਨਾ ਕਰਨੀ, ਨਾਲਿਆਂ ਦੀ ਸਫਾਈ ਨਾ ਕਰਨੀ, ਜਾਂ ਜਿੰਨਾ ਪਾਣੀ ਵੱਧ ਰਿਹਾ ਉਹਦੇ ਮੁਤਾਬਕ ਨਵੀਆਂ ਨਹਿਰਾਂ ਨਾ ਕੱਢਣੀਆਂ, ਨਵੀਆਂ ਝੀਲਾਂ ਨਾ ਬਣਾਉਣੀਆਂ। ਇਹ ਇੱਥੋਂ ਦੀਆਂ ਸਰਕਾਰਾਂ ਦੀ ਮਤਲਬ ਨਲਾਇਕੀ ਕਾਰਨ ਇਹ ਪਾਣੀ ਦੇ ਮਾਰ ਥੱਲੇ ਜਿਹੜੇ ਵੱਡੀ ਪੱਧਰ ਤੇ ਕਿਸਾਨ ਆਏ ਆ। ਔਰ ਅਸੀਂ ਇਸ ਤੇ ਫੈਸਲਾ ਕੀਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵੀ ਕਿਸਾਨ ਇਸ ਆਰ ਥੱਲੇ ਆਏ ਆ, ਅਸੀਂ ਫੌਰੀ ਤੌਰ ਤੇ ਪੂੰਜੀ ਇਕੱਠੀ ਕਰਕੇ, ਤੇਲ ਇਕੱਠਾ ਕਰਕੇ, ਰੇਹ ਇਕੱਠੀ ਕਰਕੇ ਬੀ ਇਕੱਠਾ ਕਰਕੇ ਜਿੰਨੀ ਸਾਡੀ ਸਮਰੱਥਾ ਹੈ, ਇਹਨੂੰ ਇੱਕ ਥਾਂ ਇਕੱਠੀ ਕਰਕੇ ਅਸੀਂ ਉਹਨਾਂ ਲੋਕਾਂ 'ਚ ਜਾ ਕੇ ਵੰਡਾਂਗੇ ਤਾਂ ਕਿ ਉਹਨਾਂ ਨੂੰ ਪੈਰਾਂ ਸਿਰ ਖੜਾ ਕਰ ਸਕੀਏ ਤੇ ਉਹਨਾਂ ਦੀ ਜਿਹੜੀ ਸਫਾਈ ਹੈ ਗਾਰ ਦੀ, ਜਿਹੜੀ ਇੱਥੋਂ ਦੀ ਭਗਵੰਤ ਸਰਕਾਰ ਕਹਿ ਰਹੀ ਹੈ ਕਿ ਰੇਤਾ ਵੇਚਣ ਦੀ ਖੁੱਲ੍ਹੀ ਛੁੱਟੀ ਦਿੱਤੀ ਹੈ 31 ਦਸੰਬਰ ਤੱਕ, ਉਹ ਸਾਰੀ ਗਾਰ ਹੈ।
ਅਸੀਂ ਟਿੱਬੇ ਲਾਵਾਂਗੇ।
ਗਾਰ ਹੈ, ਉਹ ਅਸੀਂ ਮਤਲਬ ਕਰਾਹੇ ਦੇ ਨਾਲ ਲੋਕਾਂ 'ਚ ਟਰੈਕਟਰ ਲਿਜਾਵਾਂਗੇ। ਉਹ ਮਤਲਬ ਅੱਧੇ ਕਿੱਲੇ 'ਚ, ਕਿੱਲੇ 'ਚ ਜਿੰਨੇ ਵੀ ਉਹ ਗਾਰ ਇਕੱਠੀ ਹੁੰਦੀ ਹੈ, ਉਹ ਅਸੀਂ ਇਕੱਠੀ ਕਰਨ ਦੀ ਉਹਨਾਂ ਦੀ ਹਮਾਇਤ ਕਰਾਂਗੇ ਤੇ ਉੱਥੇ ਯਤਨ ਕਰਾਂਗੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਜਿਹੜੇ ਅਸੀਂ ਖਾਤੇ ਦੇਵਾਂਗੇ, ਉਹਦੇ ਜਿੰਨੀ ਵੀ ਸਹਾਇਤਾ ਤੁਸੀਂ ਨਿਗੂਣੀ ਦੇ ਸਕਦੇ ਆ ਤਾਂ ਕਿ ਉਸ ਕਿਸਾਨਾਂ ਦੀ, ਉਹਨਾਂ ਮਜ਼ਦੂਰਾਂ ਦੀ ਮਦਦ ਹੋ ਸਕੇ। ਤੇ ਜੇ ਉੱਥੇ ਮਤਲਬ ਕੋਈ ਸਰਕਾਰ ਨੇ 19-21 ਕਰਨ ਦੀ ਕੋਸ਼ਿਸ਼ ਕੀਤੀ ਤਾਂ ਬੀਕੇਯੂ ਡਕੌਂਦਾ ਉੱਥੇ ਲੋਕਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਡਾਂਗ ਲੈ ਕੇ ਵੀ ਪਹਿਰਾ ਦੇਊਗੀ।
ਹੁਣ ਸਾਥੀ ਹਰੀਸ਼।
ਅੱਜ ਦੀ ਜਿਹੜੀ ਮੀਟਿੰਗ ਦੇ ਵਿੱਚ ਜੋ ਫੈਸਲਾ ਲਿਆ ਗਿਆ ਹੈ, ਜੋ ਹੜ੍ਹ ਪ੍ਰਭਾਵਿਤ ਇਲਾਕੇ ਹੈ, ਜਿਸ ਤਰ੍ਹਾਂ ਫਿਰੋਜ਼ਪੁਰ, ਫਾਜ਼ਿਲਕਾ ਜਾਂ ਹੋਰ ਜਿਹੜੇ ਇਲਾਕੇ ਹੈ, ਅਸੀਂ ਜਥੇਬੰਦੀ ਵੱਲੋਂ ਜਿੰਨੀ ਵੀ ਮਦਦ ਹੋ ਸਕੀ, ਮਦਦ ਉਹਨਾਂ ਦੀ ਪੂਰੀ ਕਰਾਂਗੇ, ਕਿਉਂਕਿ ਰਾਸ਼ਨ ਦੇ ਨਾਲ ਨਾਲ ਇਹਨਾਂ ਲੋਕਾਂ ਨੂੰ ਪੈਰਾਂ ਤੇ ਖੜਾ ਕਰਨ ਦੀ ਜ਼ਰੂਰਤ ਹੈ। ਜੋ ਜ਼ਮੀਨਾਂ ਉੱਥੇ ਉਥਲ-ਪੁਥਲ ਹੋਈਆਂ, ਉਹਨਾਂ ਨੂੰ ਟਰੈਕਟਰਾਂ ਦੇ ਜ਼ਰੀਏ ਕਰਾਹਾ ਲਾ ਕੇ ਉਹਨਾਂ ਨੂੰ ਬਰਾਬਰ ਕਰਾਂਗੇ। ਔਰ ਜਿਹੜਾ ਵੀ ਹੈ, ਜਿੰਨਾ ਵੀ ਅਸੀਂ ਜਿੰਨੇ ਵੀ ਪਿੰਡਾਂ ਦਾ ਕਰ ਸਕੇ, ਉਹਨਾਂ ਪਿੰਡਾਂ ਦੇ ਵਿੱਚ ਉਹਨਾਂ ਕਿਸਾਨਾਂ ਨੂੰ ਕਣਕ ਦੀ ਬਿਜਾਈ ਕਰਕੇ ਦੇਵਾਂਗੇ। ਉਹਦੇ 'ਚ ਬੀਜ ਹੈ, ਡੀਏਪੀ ਖਾਦ ਹੈ, ਜੋ ਵੀ ਖੇਤੀ ਦੇ ਸੰਦ ਆ, ਟਰੈਕਟਰ ਹੈ, ਉਹ ਅਸੀਂ ਆਪਦੀ ਜਥੇਬੰਦੀ ਵੱਲੋਂ ਲੋਕਾਂ ਦੇ ਸਹਿਯੋਗ ਦੇ ਨਾਲ ਅਸੀਂ ਉਹਨਾਂ ਹੜ੍ਹ ਪ੍ਰਭਾਵਿਤ ਜਿਹੜੇ ਲੋਕ ਹੈ, ਉਹਨਾਂ ਦੀ ਪੂਰੀ ਮਦਦ ਕਰਾਂਗੇ।